ਤਾਂ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਕਿ ਇੱਕ ਮਾਲ ਤੋਂ ਛਾਲ ਮਾਰ ਕੇ ਇੱਕ ਨੌਜਵਾਨ ਮੁੰਡੇ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ। ਤਾਂ ਪੂਰੀ ਘਟਨਾ ਜੋ ਹੈ ਉਹ ਮੋਹਾਲੀ ਦੇ ਵਿੱਚ ਵਾਪਰੀ ਹੈ। ਮੋਹਾਲੀ ਦੇ ਫੇਸ 11 ਦੇ ਵਿੱਚ ਬਣੇ ਬੈਸਟੈਕ ਮਾਲ ਦੇ ਵਿੱਚ ਪੂਰੀ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਨੌਜਵਾਨ ਮੁੰਡੇ ਦੇ ਵੱਲੋਂ ਜਿਹੜੀ ਹੈ ਚੌਥੀ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਗਈ, ਜਿਸ ਤੋਂ ਬਾਅਦ ਅਚਾਨਕ ਲੋਕ ਉੱਥੇ ਇਕੱਠਾ ਹੋ ਜਾਂਦੇ ਨੇ। ਤੁਰੰਤ ਹਸਪਤਾਲ ਉਸ ਨੂੰ ਭਰਤੀ ਕਰਵਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਤਾਂ ਫੇਸ 11 ਦੇ ਵਿੱਚ ਬੈਸਟੈਕ ਮਾਲ ਬਣਿਆ ਹੋਇਆ, ਤਾਂ ਉੱਥੇ ਪੂਰੀ ਘਟਨਾ ਜਿਹੜੀ ਹੈ ਇਹ ਵਾਪਰੀ ਹੈ। ਦੱਸਿਆ ਜਾ ਰਿਹਾ ਕਿ ਅਭਿਜੀਤ ਸਿੰਘ ਦੇ ਨਾਂ ਤੇ ਇਸ ਮੁੰਡੇ ਦੀ ਪਛਾਣ ਹੋਈ ਹੈ। ਅਭਿਜੀਤ ਹੈਗਾ ਸੀ, 12ਵੀਂ ਕਲਾਸ ਦੇ ਪੇਪਰ ਦਿੱਤੇ ਸੀ ਇਸਨੇ। ਪੇਪਰ ਦੇਣ ਤੋਂ ਬਾਅਦ ਲਗਾਤਾਰ ਇਹ ਪਰੇਸ਼ਾਨ ਚੱਲ ਰਿਹਾ ਸੀਗਾ, ਡਿਪਰੈਸ਼ਨ ਦੇ ਵਿੱਚ ਸੀਗਾ। ਜੋ ਜਾਣਕਾਰੀ ਸਾਹਮਣੇ ਆਈ ਹੈ, ਅਭਿਜੀਤ ਹੁਣੇ 12ਵੀਂ ਕਲਾਸ ਦੇ ਜਿਹੜੇ ਪੇਪਰ ਦੇ ਕੇ ਹਟਿਆ ਸੀਗਾ ਤੇ ਉਸ ਤੋਂ ਬਾਅਦ ਲਗਾਤਾਰ ਉਹ ਪਰੇਸ਼ਾਨ ਚੱਲ ਰਿਹਾ ਸੀ, ਡਿਪਰੈਸ਼ਨ ਦੇ ਵਿੱਚ ਰਿਹਾ ਸੀ ਤੇ ਘਰ ਵੀ ਜਿਹੜਾ ਗੁੰਮਸੁੰਮ ਹੀ ਰਹਿੰਦਾ ਸੀ। ਜਦੋਂ ਪੁੱਛਦੇ ਸੀ ਪਰਿਵਾਰ ਵਾਲੇ ਜਾਂ ਮਾਤਾ ਪਿਤਾ ਪੁੱਛਦੇ ਸੀਗੇ, ਭੈਣ ਭਰਾ ਪੁੱਛਦੇ ਸੀ ਕਿ ਆਖਰ ਤੂੰ ਕਿਉਂ ਗੁੰਮਸੁੰਮ ਰਹਿਣਾ, ਤਾਂ ਉਸ ਤੋਂ ਬਾਅਦ ਕਹਿ ਦਿੱਤਾ ਜਾਂਦਾ ਉਸ ਦੇ ਵੱਲੋਂ ਕਿ ਮੈਂ ਠੀਕ ਆ, ਮੈਨੂੰ ਕੁਝ ਨਹੀਂ ਹੋਇਆ। ਪਰ ਅੱਜ 9:30 ਵਜੇ ਦੇ ਕਰੀਬ ਅਭਿਜੀਤ ਜਿਹੜਾ ਬੈਸਟੈਕ ਮਾਲ ਦੇ ਵਿੱਚ ਜਾਂਦਾ ਹੈ, ਉੱਥੇ ਜਾ ਕੇ ਉਹ ਚੌਥੀ ਮੰਜ਼ਿਲ ਤੇ ਜਾਂਦਾ, ਜਿੱਥੇ ਕਿ ਫੂਡ ਕੋਰਟ ਬਣਿਆ ਹੋਇਆ, ਫੂਡ ਕੋਰਟ ਹੈ, ਉੱਥੇ ਹਰ ਇੱਕ ਚੀਜ਼ ਖਾਣ ਪੀਣ ਦਾ ਸਾਰਾ ਉਹ ਚੌਥੇ ਫਲੋਰ ਤੇ ਹੀ ਹੈ। ਤਾਂ ਉਹ ਚੌਥੀ ਮੰਜ਼ਿਲ ਤੇ ਜਾਂਦਾ, ਉੱਥੇ ਜਾ ਕੇ ਇੱਕ ਪਾਣੀ ਦੀ ਬੋਤਲ ਵੀ ਖਰੀਦਦਾ। ਇਸ ਦੌਰਾਨ ਅਚਾਨਕ ਉਸਦੇ ਮਨ ਦੇ ਵਿੱਚ ਪਤਾ ਨਹੀਂ ਕੀ ਆਉਂਦਾ, ਆਸੇ-ਪਾਸੇ ਦੇਖਦਾ ਕਿ ਮੈਨੂੰ ਕੋਈ ਦੇਖਦਾ ਨਹੀਂ ਰਿਹਾ। ਉਸ ਤੋਂ ਬਾਅਦ ਅਚਾਨਕ ਉਹ ਹੇਠਾਂ ਛਾਲ ਮਾਰ ਦਿੰਦਾ। ਜਦੋਂ ਹੀ ਛਾਲ ਮਾਰਦਾ, ਮੌਕੇ ਤੇ ਜਿਹੜੇ ਆਸ-ਪਾਸ ਲੋਕ ਸੀਗੇ ਉਹ ਭੱਜੇ ਆਉਂਦੇ ਨੇ। ਉਸ ਤੋਂ ਬਾਅਦ ਸਾਰੇ ਹੈਰਾਨ ਰਹਿ ਜਾਂਦੇ ਨੇ ਕਿ ਆਖਿਰ ਅਜਿਹਾ ਕਿਵੇਂ ਹੋ ਗਿਆ। ਉਸ ਤੋਂ ਬਾਅਦ ਤੁਰੰਤ ਉਸ ਨੂੰ ਹਸਪਤਾਲ ਭਰਤੀ ਵੀ ਕਰਵਾਇਆ ਜਾਂਦਾ ਹੈ, ਪਰ ਜੋ ਡਾਕਟਰ ਨੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ। ਤਾਂ ਬੜੀ ਹੀ ਮੰਦਭਾਗੀ ਖਬਰ ਜਿਹੜੀ ਹੈ ਇਹ ਮੋਹਾਲੀ ਤੋਂ ਸਾਹਮਣੇ ਆਈ। ਮੋਹਾਲੀ ਦੇ ਫੇਜ਼ 11 ਦੇ ਵਿੱਚ ਬੈਸਟੈਕ ਮਾਲ ਦੇ ਵਿੱਚ ਇਹ ਪੂਰੀ ਜਿਹੜੀ ਘਟਨਾ ਵਾਪਰੀ ਹੈ। 9:30 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ, 9:30 ਵਜੇ ਦਾ ਸਮਾਂ ਸੀਗਾ। ਤਾਂ ਅੱਜ ਸਵੇਰੇ ਹੀ ਜੋ ਅਭਿਜੀਤ ਹੈ ਉਹ ਮਾਲ ਦੇ ਵਿੱਚ ਆ ਜਾਂਦਾ ਹੈ, ਅਚਾਨਕ ਚੌਥੀ ਮੰਜ਼ਿਲ ਤੇ ਜਾਂਦਾ ਜਿੱਥੇ ਫੂਡ ਕੋਰਟ ਬਣਿਆ, ਪਾਣੀ ਦੀ ਬੋਤਲ ਵੀ ਖਰੀਦਦਾ। ਉਸ ਤੋਂ ਬਾਅਦ ਆਸੇ-ਪਾਸੇ ਵੇਖਦਾ ਕਿ ਮੈਨੂੰ ਕੋਈ ਦੇਖਦਾ ਨਹੀਂ ਰਿਹਾ। ਉਸ ਤੋਂ ਬਾਅਦ ਹੇਠਾਂ ਉਹ ਛਾਲ ਮਾਰ ਦਿੰਦਾ। ਤਾਂ ਬੜੀ ਹੀ ਦਰਦਨਾਕ ਘਟਨਾ, ਬੜੀ ਹੀ ਮੰਦਭਾਗੀ ਖਬਰ ਜੋ ਹੈ ਤੜਕਸਾਰ ਸਾਹਮਣੇ ਆਈ ਹੈ। ਤਾਂ ਦੱਸਿਆ ਜਾ ਰਿਹਾ ਕਿ ਡਿਪਰੈਸ਼ਨ ਦੇ ਵਿੱਚ ਸੀਗਾ ਜਦੋਂ ਤਾਂ ਜਿਹੜਾ ਉਹਦੇ ਪੇਪਰ ਦਿੱਤੇ ਸੀਗੇ 12ਵੀਂ ਦੇ, ਉਸ ਤੋਂ ਬਾਅਦ ਲਗਾਤਾਰ ਉਹ ਪਰੇਸ਼ਾਨ ਚੱਲ ਰਿਹਾ ਸੀ। ਜੋ ਜਾਣਕਾਰੀ ਸਾਹਮਣੇ ਹੈ ਕਿ ਵਧੀਆ ਸਕੂਲ ਦੇ ਵਿੱਚ, ਇੱਕ ਚੰਗੇ ਨਾਮੀ ਸਕੂਲ ਦੇ ਵਿੱਚ ਜਿਹੜਾ ਉਹ ਪੜ੍ਹਾਈ ਕਰਦਾ ਸੀਗਾ। ਉਸ ਤੋਂ ਬਾਅਦ ਲਗਾਤਾਰ ਪਰੇਸ਼ਾਨ ਚੱਲ ਰਿਹਾ ਸੀ। ਮਾਤਾ ਪਿਤਾ ਪੁੱਛਦੇ ਜਦੋਂ ਕੀ ਹੋ ਗਿਆ, ਤੂੰ ਬੋਲਦਾ ਕਿਉਂ ਨਹੀਂ, ਗੁੰਮਸੁੰਮ ਕਿਉਂ ਆ, ਪਰ ਉਸ ਤੋਂ ਬਾਅਦ ਉਸ ਦੇ ਵੱਲੋਂ ਕੋਈ ਜਿਹੜਾ ਨਹੀਂ ਦੱਸਿਆ ਜਾਂਦਾ ਸੀ, ਇਹ ਕਹਿ ਦਿੰਦਾ ਸੀ ਕਿ ਮੈਂ ਠੀਕ ਆ। ਉਸ ਤੋਂ ਬਾਅਦ ਅਚਾਨਕ ਇਹ ਘਟਨਾ ਵਾਪਰ ਜਾਂਦੀ ਹੈ। ਤਾਂ ਤਸਵੀਰਾਂ ਸੀਸੀਟੀਵੀ ਵੀ ਸਾਹਮਣੇ ਆਈ ਹੈ, ਤੇ ਦੇਖੋ ਤਸਵੀਰਾਂ 'ਚ ਵੀ ਸਾਫ਼ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਉਸ ਦੇ ਵੱਲੋਂ ਚੌਥੀ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਗਈ ਹੈ। ਛੋਟੀ ਜਿਹੀ ਉਮਰ ਹੈ, 12ਵੀਂ ਕਲਾਸ ਦੇ ਪੇਪਰ ਦਿੱਤੇ ਨੇ ਹਜੇ, ਅਭਿਜੀਤ ਉਸ ਦਾ ਨਾਮ ਹੈ, ਤਾਂ ਉਸ ਦੇ ਵੱਲੋਂ ਅੱਜ ਜੀਵਨ ਲੀਲਾ ਆਪਣੀ ਜਿਹੜੀ ਹੈ ਸਮਾਪਤ ਕਰ ਲਈ ਗਈ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।